ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਬਲਦੇਵ ਬੱਬੂ, ਭਾਰਤੀ ਜਨਤਾ ਪਾਰਟੀ ਤੋਂ। ਮੈਂ ਆਪਣੇ ਸਾਰੇ ਹੀ ਸੂਝਵਾਨ ਵੋਟਰਾਂ ਦਾ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਸਮਰਥਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਵੋਟਿੰਗ ਪੋਲ ਕਰਵਾਈ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ। ਔਰ ਮੈਂ ਉਹਨਾਂ ਲੋਕਾਂ ਦਾ ਵੀ ਧੰਨਵਾਦ ਜ਼ਰੂਰ ਕਰਦਾ ਕਿ ਜਿਨ੍ਹਾਂ ਨੇ ਆਪਣੇ ਮਤ ਦਾ ਅਧਿਕਾਰ, ਆਪਣਾ ਵੋਟ ਦਾ ਅਧਿਕਾਰ ਦਾ ਇਸਤੇਮਾਲ ਕਰਦੇ ਹੋਏ ਵੋਟ ਪੋਲ ਕੀਤੀ, ਚਾਹੇ ਉਹ ਕਿਸੇ ਵੀ ਪਾਰਟੀ ਨੂੰ ਕੀਤੀ ਹੋਵੇ, ਸਾਰਿਆਂ ਨੇ ਆਪਣੇ ਜਿਹੜਾ ਮਤ ਦਾ ਅਧਿਕਾਰ ਦਾ ਉਪਯੋਗ ਕੀਤਾ। ਮੈਂ ਉਹਨੇ ਸਾਰਾ ਸਾਰਿਆਂ ਲੋਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਅੱਗੇ ਤੋਂ ਵੀ ਆਪਾਂ ਹਮੇਸ਼ਾ ਹੀ ਸਹੀ ਡਿਸੀਜਨ ਲੈਣ ਦੇ ਲਈ।